ਪਰ ਅੱਜ ਭਾਰਤੀ ਜਨਤਾ ਪਾਰਟੀ, ਕੇਂਦਰ ਸਰਕਾਰ ਪੰਜਾਬ ਨੂੰ ਮਾਰਨ ਦਾ ਯਤਨ ਕਰ ਰਹੀ ਆ, ਪੰਜਾਬ ਦੇ ਆਵਾਮ ਨੂੰ, ਪੰਜਾਬ ਦੇ ਲੋਕਾਂ ਨੂੰ, ਸਮੁੱਚੀ ਪੰਜਾਬੀਅਤ ਨੂੰ ਮਾਰਨ ਦਾ ਯਤਨ ਕਰ ਰਹੀ ਆ। ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਜਿਹੜਾ ਅਲੋਟਡ ਪਾਣੀ ਆ, ਜਿਹੜਾ ਬਣਦਾ ਪਾਣੀ ਆ, ਜਿਹੜਾ ਹਰਿਆਣਾ ਦਾ ਬਣਦਾਗਾ, ਜਿਹੜਾ ਰਾਜਸਥਾਨ ਦਾ ਬਣਦਾਗਾ, ਜਿਹੜਾ ਕਿ ਉਹਨਾਂ ਨੇ ਇੱਕੀ ਮਈ ਤੋਂ ਪਹਿਲਾਂ ਪਹਿਲਾਂ ਵਰਤਣਾ ਸੀਗਾ, ਉਹ ਆਲਰੇਡੀ ਜਿਹੜਾ ਉਹ ਆਪਣਾ ਲੈ ਚੁੱਕੇ ਨੇਗੇ। ਚਾਹੇ ਉਹ ਹਰਿਆਣਾ ਗਾ, ਚਾਹੇ ਉਹ ਰਾਜਸਥਾਨ ਆ, ਦੋਨੇ ਸਟੇਟ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਬਣਦਾ ਪਾਣੀ ਆ, ਉਹ ਆਪਣਾ ਆਲਰੇਡੀ ਉਹਨਾਂ ਨੇ ਯੂਜ਼ ਕਰ ਲਿਆ, ਉਹਨਾਂ ਨੇ ਆਲਰੇਡੀ ਆਪਣਾ ਵਰਤ ਲਿਆ। ਜੇ ਮੈਂ ਰਾਜਸਥਾਨ ਦੀ ਗੱਲ ਕਰਾਂ, ਰਾਜਸਥਾਨ ਨੂੰ ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ ਐਮਏਐਫ ਪਾਣੀ, ਪੰਜਾਬ ਨੂੰ ਪੰਜ ਹਜ਼ਾਰ ਪੰਜ ਸੌ ਬਾਰਾਂ ਐਮਏਐਫ ਪਾਣੀ, ਹਰਿਆਣਾ ਨੂੰ ਦੋ ਹਜ਼ਾਰ ਨੌ ਸੌ ਸਤਾਸੀ ਐਮਏਐਫ ਪਾਣੀ। ਇਹ ਪਾਣੀ ਜਿਹੜਾ ਵੀਹ ਸੌ ਤੇਈ ਚੌਵੀ ਦਾ ਸ਼ੇਅਰ ਆ, ਇਹ ਸ਼ੇਅਰ ਜਿਹੜਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਚੋਂ ਬਣਦਾ, ਡੈਮ ਚੋਂ ਬਣਦਾ ਪਾਣੀ ਆ, ਉਹ ਇਸ ਤਰ੍ਹਾਂ ਵੰਡਿਆ ਹੋਇਆ ਹੈਗਾ। ਇਸ ਤਰ੍ਹਾਂ ਕਾਨੂੰਨ ਦੇ ਮੁਤਾਬਕ, ਜਿਸ ਕਾਨੂੰਨ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਨੇ ਬਣਾਇਆ, ਅੱਗੇ ਚੱਲ ਕੇ ਬੋਰਡਾਂ ਦੇ ਕਾਨੂੰਨ, ਸੰਸਥਾਵਾਂ ਦੇ ਕਾਨੂੰਨ ਉਸੇ ਕਾਨੂੰਨ ਦੇ ਤਹਿਤ ਬਣੇ। ਮੈਂ ਸਮਝਦਾ ਅੱਜ ਭਾਰਤੀ ਜਨਤਾ ਪਾਰਟੀ ਉਸ ਕਾਨੂੰਨ ਦੀ ਘੋਰ ਉਲੰਘਣਾ ਕਰ ਰਹੀ ਆ। ਜੇ ਮੈਂ ਰਾਜਸਥਾਨ ਦੀ ਗੱਲ ਕਰਾਂ, ਜਿਹੜਾ ਅਲੋਟਡ ਸ਼ੇਅਰ ਆ ਉਹ ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ, ਹੁਣ ਤੱਕ ਅੱਜ ਤੱਕ ਕਿੰਨਾ ਵਰਤ ਲਿਆ? ਤਿੰਨ ਹਜ਼ਾਰ ਸੱਤ ਸੌ ਅਠੱਤੀ। ਤਿੰਨ ਹਜ਼ਾਰ ਤਿੰਨ ਸੌ ਅਠਾਨਵੇਂ ਸ਼ੇਅਰ ਜਿਹੜਾ ਗਾ ਪਾਣੀ ਦਾ ਰਾਜਸਥਾਨ ਨੂੰ ਅਲੋਟਡ ਆ, ਪਰ ਹੁਣ ਤੱਕ ਕਿੰਨਾ ਯੂਜ਼ ਕਰ ਲਿਆ ਉਹਨਾਂ ਨੇ? ਸੈਂਤੀ ਸੌ ਅਠੱਤੀ ਐਮਏਐਫ, ਯਾਨੀ ਕਿ ਆਪਣਾ ਪਾਣੀ ਉਹਨਾਂ ਨੇ ਇੱਕ ਸੌ ਦਸ ਪਰਸੈਂਟ, ਯਾਨੀ ਕਿ ਦਸ ਪਰਸੈਂਟ, ਦਸ ਪਰਸੈਂਟ ਐਕਸਟਰਾ ਪਾਣੀ ਜਿਹੜਾ ਉਹ ਰਾਜਸਥਾਨ ਨੇ ਯੂਜ਼ ਕਰ ਲਿਆ। ਜਿਹੜਾ ਪਾਣੀ ਉਹਨਾਂ ਨੂੰ ਅਲਾਟਡ ਆ, ਉਹਦੇ ਤੋਂ ਵੀ ਦਸ ਪਰਸੈਂਟ ਵੱਧ ਪਾਣੀ ਜਿਹੜਾ ਰਾਜਸਥਾਨ ਨੇ ਜਿਹੜਾ ਯੂਜ਼ ਕਰ ਲਿਆ, ਵਰਤੋਂ ਚ ਲਿਆ। ਇਸੇ ਤਰੀਕੇ ਜੇ ਪੰਜਾਬ ਦੀ ਗੱਲ ਕਰੀਏ, ਕਿਉਂਕਿ ਸਥਿਤੀ ਸਭ ਨੇ ਸਾਫ਼ ਹੋਣੀ ਚਾਹੀਦੀ ਆ, ਜੇ ਪੰਜਾਬ ਦੀ ਗੱਲ ਕਰੀਏ ਤਾਂ ਪੰਜਾਬ ਨੇ ਪੰਜ ਹਜ਼ਾਰ ਪੰਜ ਸੌ ਬਾਰਾਂ ਐਮਏਐਫ ਪਾਣੀ ਜਿਹੜਾ ਪੰਜਾਬ ਨੂੰ ਅਲੋਟਡ ਆ, ਔਰ ਉਹਦੇ ਵਿੱਚੋਂ ਪੰਜਾਬ ਨੇ ਚਾਰ ਹਜ਼ਾਰ ਨੌ ਸੌ ਪੱਚੀ, ਉਣੰਜਾ ਸੌ ਪੱਚੀ ਐਮਏਐਫ ਪਾਣੀ ਜਿਹੜਾ ਉਹ ਪੰਜਾਬ ਨੇ ਯੂਜ਼ ਕਰ ਲਿਆ, ਯਾਨੀ ਪੰਜਾਬ ਨੇ ਨੜਿੰਨਵੇਂ ਉਨਾਨਵੇਂ ਪਰਸੈਂਟ ਪਾਣੀ ਜਿਹੜਾ ਉਹ ਪੰਜਾਬ ਨੇ ਆਪਣਾ ਵਰਤ ਲਿਆ, ਯਾਨੀ ਕਿ ਹਜੇ ਵੀ ਪੰਜਾਬ ਦਾ ਗਿਆਰਾਂ ਫੀਸਦੀ ਪਾਣੀ ਅਸੀਂ ਵਰਤਣਾਗਾ।
ਇੱਕੀ ਮਈ ਤੱਕ ਇੱਕੀ ਮਈ ਤੱਕ ਅਸੀਂ ਗਿਆਰਾਂ ਫੀਸਦੀ ਪਾਣੀ ਜਿਹੜਾ ਆਪਣਾ ਪੰਜਾਬ ਹੋਰ ਵਰਤ ਸਕਦਾਗਾ ਡੈਮ ਦੇ ਅੰਦਰੋਂ। ਔਰ ਜੇ ਮੈਂ ਹਰਿਆਣਾ ਦੀ ਗੱਲ ਕਰਾਂ, ਸਾਡੇ ਗੁਆਂਢੀ ਸਟੇਟ ਦੀ ਗੱਲ ਕਰੀਏ, ਉਹਨਾਂ ਨੂੰ ਅਲੋਟਡ ਪਾਣੀ ਜਿਹੜਾ ਗਾ ਉਹ ਦੋ ਹਜ਼ਾਰ ਨੌ ਸੌ ਸਤਾਸੀ ਆ, ਦੋ ਹਜ਼ਾਰ ਨੌ ਸੌ ਸਤਾਸੀ ਐਮਏਐਫ ਪਾਣੀ, ਐਮਏਐਫ ਪਾਣੀ ਜਿਹੜਾ ਉਹਨਾਂ ਨੂੰ ਅਲੋਟਡ ਆ। ਉਹਨਾਂ ਨੇ ਕਿੰਨਾ ਵਰਤ ਲਿਆ ਹੁਣ ਤੱਕ? ਤਿੰਨ ਹਜ਼ਾਰ ਇਕਾਨਵੇਂ ਐਮਏਐਫ। ਹਰਿਆਣਾ ਨੇ ਤਿੰਨ ਹਜ਼ਾਰ ਇਕਾਨਵੇਂ ਐਮਏਐਫ ਪਾਣੀ ਜਿਹੜਾ ਉਹ ਯੂਜ਼ ਕਰ ਲਿਆ, ਯਾਨੀ ਕਿ ਇੱਕ ਸੌ ਤਿੰਨ ਫੀਸਦੀ। ਸੌ ਪਰਸੈਂਟ ਅਸੀਂ ਪਾਣੀ ਸੌ ਪਰਸੈਂਟ ਅਸੀਂ ਪਾਣੀ ਜਿਹੜਾ ਬਣਦਾ ਪਾਣੀ ਆ, ਬਣਦਾ ਹਿੱਸਾ, ਉਹ ਹਰਿਆਣਾ ਨੂੰ ਦੇ ਚੁੱਕੇ ਆ। ਸੌ ਪਰਸੈਂਟ ਪਾਣੀ ਵਰਤਣ ਤੋਂ ਬਾਅਦ ਵੀ ਤਿੰਨ ਫੀਸਦੀ ਪਾਣੀ ਬਤੌਰ ਛੋਟਾ ਭਰਾ ਹਰਿਆਣਾ ਨੂੰ ਅਸੀਂ ਦੇ ਚੁੱਕੇ ਆ। ਯਾਨੀ ਜਿਹੜਾ ਪਾਣੀ ਉਹਨਾਂ ਨੂੰ ਅਲਾਟ ਆ, ਰਾਜਸਥਾਨ ਨੂੰ ਦਸ ਫੀਸਦੀ ਔਰ ਹਰਿਆਣਾ ਨੂੰ ਤਿੰਨ ਫੀਸਦੀ ਜਿਹੜਾ ਅਸੀਂ ਪਾਣੀ ਆ ਉਹ ਅਸੀਂ ਦੇ ਚੁੱਕੇ ਆ, ਜਦਕਿ ਸਾਡਾ ਪਾਣੀ ਜਿਹੜਾ ਉਹ ਹੁਣ ਤੱਕ ਬਚਦਾ ਕਿੰਨਾ ਗਾ? ਗਿਆਰਾਂ ਫੀਸਦੀ ਪੰਜਾਬ ਦਾ ਪਾਣੀ ਆ। ਦੇਸ਼ ਦੀ ਜਿਹੜੀ ਰਾਜ ਕਰਦੀ ਜਮਾਤ ਆ ਭਾਰਤੀ ਜਨਤਾ ਪਾਰਟੀ, ਉਹ ਪੰਜਾਬ ਦੇ ਨਾਲ ਧੋਖਾ ਕਰ ਰਹੀ ਆ, ਪੰਜਾਬ ਦੇ ਨਾਲ ਗਦਾਰੀ ਕਰ ਰਹੀ ਆ, ਪੰਜਾਬ ਦੇ ਕਿਸਾਨ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਬੱਚਿਆਂ ਨੂੰ ਮਰਨ ਲਈ ਮਜਬੂਰ ਕਰ ਰਹੀ ਆ, ਕਿਉਂਕਿ ਜਦੋਂ ਸਾਡਾ ਪਾਣੀ ਖੋਹ ਕੇ ਲੈ ਗਏ ਤਾਂ ਫਿਰ ਸਾਡਾ ਕਿਸਾਨ ਵੀ ਮਰੂਗਾ, ਸਾਡਾ ਆਵਾਮ ਵੀ ਮਰੂਗਾ, ਸਾਡੇ ਲੋਕ ਵੀ ਮਰਨਗੇ। ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ, ਪੰਜਾਬ ਦੇ ਅੰਦਰ ਇੱਕ ਮਜ਼ਬੂਤ, ਇੱਕ ਤਾਕਤਵਰ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਆ। ਅਸੀਂ ਬਿਲਕੁਲ ਇੱਕ ਬੂੰਦ ਵੀ ਕਿਸੇ ਵੀ ਪ੍ਰਕਾਰ ਦੀ ਜਿਹੜੀ ਆ ਉਹ ਹਰਿਆਣਾ ਨੂੰ ਨਹੀਂ ਜਾਣ ਦੇਵਾਂਗੇ, ਕਿਉਂਕਿ ਅਸੀਂ ਇਹ ਨਹੀਂ ਕਹਿੰਦੇ ਕਿ ਅਸੀਂ ਕਿਸੇ ਦਾ ਹੱਕ ਰੋਕ ਰਹੇ ਹਾਂਗੇ। ਅਸੀਂ ਕਿਸੇ ਦਾ ਹੱਕ ਨਹੀਂ ਰੋਕ ਰਹੇ, ਅਸੀਂ ਕਿਸੇ ਨਾਲ ਧੋਖਾ ਨਹੀਂ ਕਰ ਰਹੇ, ਅਸੀਂ ਕਿਸੇ ਨਾਲ ਫਰੇਬ ਨਹੀਂ ਕਰ ਰਹੇ। ਅਸੀਂ ਜਿਹੜਾ ਆਲਰੇਡੀ ਪਾਣੀ ਬਣਦਾਗਾ ਅਸੀਂ ਦੇ ਚੁੱਕੇ ਹਾਂ। ਇਹ ਤਾਂ ਹੁਣ ਉਹਨਾਂ ਦੀ ਵਿਜ਼ਡਮ ਸੀ, ਹਰਿਆਣੇ ਦੇ ਮੁੱਖ ਮੰਤਰੀ ਨੂੰ ਸੋਚਣਾ ਚਾਹੀਦਾ ਸੀ, ਹਰਿਆਣਾ ਸਰਕਾਰ ਨੂੰ ਸੋਚਣਾ ਚਾਹੀਦਾ ਸੀਗਾ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ। ਉਹਨਾਂ ਨੇ ਆਪਣੀ ਮੂਰਖਤਾ ਦਿਖਾਈ ਆ, ਉਹਨਾਂ ਨੇ ਆਪਣੀ ਵਿਜ਼ਡਮ ਨਹੀਂ ਦਿਖਾਈ ਕਿ ਪਾਣੀ ਦੀ ਵਰਤੋਂ ਕਿਵੇਂ ਕਰਨੀ ਆ। ਜੇ ਉਹ ਸਹੀ ਪਾਣੀ ਦੀ ਵਰਤੋਂ ਕਰਦੇ, ਪਾਣੀ ਨੂੰ ਵੇਸਟ ਨਾ ਕਰਦੇ, ਪਾਣੀ ਨੂੰ ਅਜ਼ਾਈ ਨਾ ਗਵਾਉਂਦੇ, ਤਾਂ ਮੈਂ ਸਮਝਦਾ ਉਹਨਾਂ ਨੂੰ ਪਾਣੀ ਜਿਹੜਾ ਉਹ ਇੱਕੀ ਮਈ ਤੱਕ ਪੂਰਾ ਉਹਨਾਂ ਦਾ ਯੂਜ਼ ਹੋਣਾ ਸੀਗਾ। ਜੇ ਉਹਨਾਂ ਨੇ ਪਹਿਲਾਂ ਯੂਜ਼ ਕਰ ਲਿਆ, ਇਹਦਾ ਮਤਲਬ ਜਿਹੜਾ ਉਹਨਾਂ ਨੂੰ ਪੀਣ ਵਾਸਤੇ ਪਾਣੀ ਮਿਲਦਾਗਾ, ਜਿਹੜਾ ਪੀਣ ਵਾਸਤੇ ਪਾਣੀ ਮਿਲਦਾਗਾ ਹਰਿਆਣਾ ਨੂੰ, ਉਹਨਾਂ ਨੇ ਕਿਤੇ ਹੋਰ ਵਰਤੋਂ 'ਚ ਲੈ ਕੇ ਗਏ ਨੇ, ਚਾਹੇ ਉਹ ਇੰਡਸਟਰੀ 'ਚ ਵਰਤਿਆ ਗਿਆ, ਚਾਹੇ ਉਹਨਾਂ ਨੇ ਐਗਰੀਕਲਚਰ ਦੇ ਅੰਦਰ ਵਰਤਿਆ ਗਿਆ, ਕਿਉਂਕਿ ਜਿੰਨਾ ਪਾਣੀ ਜਿੰਨਾ ਪਾਣੀ ਜਿਹੜਾ ਅਲਾਟ ਹੁੰਦਾਗਾ, ਉਹ ਬਿਲਕੁਲ ਸਫੀਸ਼ੀਐਂਟ ਆ। ਇੱਕ ਸੌ ਪੈਂਤੀ ਲੀਟਰ, ਜੇ ਮੈਂ ਗੱਲ ਕਰਾਂ ਫਰਦਰ ਥੋੜਾ ਜਿਹਾ, ਇੱਕ ਸੌ ਪੈਂਤੀ ਲੀਟਰ ਪਾਣੀ ਜਿਹੜਾ ਹਰ ਇੱਕ ਪਰਸਨ ਲਈ, ਇੱਕ ਮਨੁੱਖ ਦੇ ਲਈ ਸਫੀਸ਼ੀਐਂਟ ਆ। ਇੱਕ ਮਨੁੱਖ ਜਿਹੜਾ ਹਰ ਰੋਜ਼ ਦੀ ਆਪਣੀ ਜ਼ਿੰਦਗੀ ਦੇ ਲਈ ਇੱਕ ਸੌ ਪੈਂਤੀ ਲੀਟਰ ਦੇ ਨਾਲ ਆਪਣਾ ਅੱਛਾ ਅੱਛੇ ਢੰਗ ਨਾਲ ਆਪਣਾ ਗੁਜ਼ਾਰਾ ਕਰ ਸਕਦਾਗਾ। ਸੋ ਉਹਦੇ ਲਈ ਮੈਂ ਸਮਝਦਾ ਸਫੀਸ਼ੀਐਂਟ ਪਾਣੀ ਜਿਹੜਾ ਅਸੀਂ ਹਰਿਆਣਾ ਨੂੰ ਦੇ ਰਹੇ ਹਾਂ ਕਿ ਬਿਲਕੁਲ ਸਫੀਸ਼ੀਐਂਟ ਹੈਗਾ। ਸੋ ਹਰਿਆਣਾ ਨੇ ਆਪਣੇ ਪਾਣੀ ਨੂੰ ਮਿਸਯੂਜ਼ ਕੀਤਾ, ਆਪਣੇ ਪਾਣੀ ਦੀ ਦੁਰਵਰਤੋਂ ਕੀਤੀ, ਉਹਨੂੰ ਕਿਤੇ ਹੋਰ ਵਰਤਿਆ, ਇਸੇ ਗੱਲ ਕਰਕੇ ਅੱਜ ਉਹ ਮੰਗ ਰਿਹਾ ਹੈਗਾ। ਪਰ ਲੇਕਿਨ ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ ਦੇ ਅੰਦਰ ਆ, ਅਸੀਂ ਬਿਲਕੁਲ ਪਾਣੀ ਨਹੀਂ ਦੇਵਾਂਗੇ, ਕਿਉਂਕਿ ਜਿੰਨਾ ਪਾਣੀ ਬਣਦਾ ਸੀ ਅਸੀਂ ਉਹ ਤੋਂ ਵੱਧ ਉਹਨਾਂ ਨੂੰ ਤਿੰਨ ਪਰਸੈਂਟ ਵੱਧ ਦੇ ਚੁੱਕੇ ਹਾਂ। ਸੋ ਹੁਣ ਮੈਂ ਭਾਰਤੀ ਜਨਤਾ ਪਾਰਟੀ ਦੇ ਉਹਨਾਂ ਅਖੌਤੀ ਲੀਡਰਾਂ ਨੂੰ ਪੁੱਛਣਾ ਚਾਹੁੰਦਾਗਾ, ਜਿਹੜੇ ਪੰਜਾਬ ਦੀ ਧਰਤੀ ਤੇ ਰਹਿੰਦੇ ਨੇਗੇ, ਜਿਹੜੇ ਪੰਜਾਬ ਦਾ ਅੰਨ ਖਾਂਦੇ ਨੇਗੇ, ਜਿਹੜੇ ਪੰਜਾਬ ਦੇ ਲੋਕਾਂ ਦੇ ਨਾਂ ਦੇ ਉੱਤੇ ਪੰਜਾਬ ਦੇ ਲੋਕਾਂ ਦੀਆਂ ਵੋਟਾਂ ਲੈ ਕੇ ਕਈ ਵਾਰ ਦੇਸ਼ ਦੀ ਪਾਰਲੀਮੈਂਟ 'ਚ ਗਏ ਨੇਗੇ ਔਰ ਦੇਸ਼ ਦੀ ਪੰਜਾਬ ਦੀ ਵਿਧਾਨ ਸਭਾ 'ਚ ਆਏ ਨੇ, ਕੀ ਉਹ ਪੰਜਾਬ ਨਾਲ ਗਦਾਰੀ ਨਹੀਂ ਕਰ ਰਹੇ? ਕੀ ਉਹ ਪੰਜਾਬ ਨਾਲ ਧੋਖਾ ਨਹੀਂ ਕਰ ਰਹੇ? ਕੀ ਉਹ ਆਪਣੀ ਕੁਰਸੀ ਬਚਾਉਣ ਦੇ ਲਈ, ਕੀ ਉਹ ਸਿਰਫ ਔਰ ਸਿਰਫ ਭਾਰਤੀ ਜਨਤਾ ਪਾਰਟੀ ਦਾ ਹੱਥ ਠੋਕਾ ਬਣਨ ਦੇ ਲਈ ਇਹ ਕੰਮ ਕਰ ਰਹੇ ਨੇਗੇ? ਸੋ ਉਹਨਾਂ ਨੂੰ, Ravneet bittu ਜੀ ਨੂੰ, sunil jakhar ਜੀ ਨੂੰ ਤੁਰੰਤ ਰਿਜ਼ਾਈਨ ਦੇਣਾ ਚਾਹੀਦਾ, ਤੁਰੰਤ ਭਾਰਤੀ ਜਨਤਾ ਪਾਰਟੀ ਨੂੰ ਛੱਡਣਾ ਚਾਹੀਦਾ, ਕਿਉਂਕਿ ਪੂਰਾ ਪੰਜਾਬ ਦੇਖ ਰਿਹਾ, ਪੂਰੀ ਪੰਜਾਬੀਅਤ ਦੇਖ ਰਹੀ ਆ, ਲੋਕ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ Ravneet bittu ਜੀ ਔਰ sunil jakhar ਜੀ ਪੰਜਾਬ ਵਿਰੋਧੀ ਰੋਲ ਨਿਭਾ ਰਹੇ ਨੇ, ਕਿਸ ਤਰ੍ਹਾਂ ਉਹ ਸਾਜ਼ਿਸ਼ ਜਿਹੜੀ ਹਰਿਆਣੇ ਨੇ ਕੇਂਦਰ ਸਰਕਾਰ ਦੇ ਨਾਲ ਰਲੀ ਆ, ਉਹਦੇ ਅੰਦਰ ਇੱਕ ਪ੍ਰਮੁੱਖ ਭਾਈਵਾਲ ਦਾ, ਇੱਕ ਮੇਨ ਕੰਸਪੀਰੇਟਰ ਦਾ ਰੋਲ ਜਿਹੜਾ ਉਹ Ravneet bittu ਜੀ ਤੇ sunil jakhar ਜੀ ਨਿਭਾ ਰਹੇ ਨੇਗੇ। ਇਹ ਪੂਰਾ ਪੰਜਾਬ ਦੇਖ ਰਿਹਾ ਹੈਗਾ, ਪੂਰੇ ਪੰਜਾਬ ਦੇ ਕਿਸਾਨ ਦੇਖ ਰਹੇ ਨੇਗੇ ਕਿ ਕਿਸ ਤਰ੍ਹਾਂ sunil jakhar ਤੇ Ravneet bittu Punjab ਵਿਰੋਧੀ ਰੋਲ ਨਿਭਾ ਰਹੇ ਨੇ। ਸੋ ਮੈਂ ਸਮਝਦਾ ਉਹਨਾਂ ਨੂੰ ਤੁਰੰਤ ਭਾਰਤੀ ਜਨਤਾ ਪਾਰਟੀ ਤੋਂ ਅਸਤੀਫਾ ਦੇਣਾ ਚਾਹੀਦਾਗਾ, ਤੁਰੰਤ ਉਹਨਾਂ ਨੂੰ ਪੰਜਾਬ ਦਾ ਪੰਜਾਬ ਦੇ ਨਾਲ ਖੜਨਾ ਚਾਹੀਦਾ, ਪੰਜਾਬ ਦੇ ਪਾਣੀਆਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਲੋਕਾਂ ਨਾਲ ਖੜਨਾ ਚਾਹੀਦਾ, ਪੰਜਾਬ ਦੇ ਕਿਸਾਨ ਨਾਲ ਖੜਨਾ ਚਾਹੀਦਾ। ਪਰ ਮੈਂ ਬਿਲਕੁਲ ਤੁਹਾਡੇ ਜਰੀਏ ਪੰਜਾਬ ਦੇ ਲੋਕਾਂ ਨੂੰ ਸਪਸ਼ਟ ਕਰਨਾ ਚਾਹੁੰਦਾ ਹਾਂ ਕਿ ਬਿਲਕੁਲ ਡੈਮ ਨੂੰ ਕੋਈ ਆਂਚ ਨਹੀਂ ਆਉਣ ਦੇਵਾਂਗੇ। ਡੈਮ ਦੀ ਸੁਰੱਖਿਆ, ਡੈਮ ਜਿਹੜੇ ਨੇ ਸਾਰੇ ਉਹ ਸੁਰੱਖਿਅਤ ਹੱਥਾਂ ਦੇ ਵਿੱਚ ਨੇਗੇ, ਉਹਨਾਂ ਦੀ ਸੁਰੱਖਿਆ ਦੇ ਪੁਖਤਾ ਇੰਤਜ਼ਾਮ ਕੀਤੇ ਗਏ ਨੇਗੇ, ਕਿਸੇ ਨੂੰ ਵੀ ਅਸੀਂ ਪਾਣੀ ਨਹੀਂ ਦੇਣ ਦੇਵਾਂਗੇ।